ਸ਼ਹਿਰ ਵਾਸੀਆਂ ਨੂੰ ਤੇ ਇਲਾਕਾ ਵਾਸੀਆਂ ਨੂੰ ਮੇਰੀ ਇੱਕੋ ਹੀ ਅਪੀਲ ਆ ਵੀ ਇੱਕ ਤੇ ਮੇਨ ਸ਼ਹਿਰ ਦੇ ਵਿੱਚ ਜਿਹੜੀ ਆ ਰੇਹੜੀਆਂ ਕਰਕੇ ਟ੍ਰੈਫਿਕ ਦੀ ਸਮੱਸਿਆ, ਉਹਦੇ ਵਿੱਚ ਸ਼ਹਿਰ ਵਾਲੇ ਵੀ ਸਾਡਾ ਸਾਥ ਦੇਣ, ਕੁਛ ਕਮੇਟੀ ਘਰ ਵਾਲਿਆਂ ਦਾ, ਨਗਰ ਕੌਂਸਲ ਵਾਲਿਆਂ ਦਾ ਵੀ ਅਸੀਂ ਸਾਥ ਲਵਾਂਗੇ ਤਾਂ ਕਿ ਜਿਹੜੀ ਟ੍ਰੈਫਿਕ ਜਿਹੜੀ ਉਹਨੂੰ ਸੁਚਾਰੂ ਢੰਗ ਨਾਲ ਚਲਾਇਆ ਜਾਵੇ। ਤੇ ਸੈਕੰਡਲੀ ਸਾਡੀ ਇਹ ਕੋਸ਼ਿਸ਼ ਹੋਏਗੀ ਵੀ ਜਿੱਥੇ ਖਾਸ ਕਰਕੇ ਗਰਲ ਸਕੂਲ ਨੇ, ਉੱਥੇ ਜਿਹੜੇ ਅਵਾਰਾ ਮੋਟਰਸਾਈਕਲਾਂ ਦੇ ਉੱਤੇ ਮਜਨੂੰ ਜਿਹੜੇ ਆਉਂਦੇ ਨੇ, ਉਹਨਾਂ ਨੂੰ ਫਿਲਹਾਲ ਤੇ ਮੇਰੀ ਇਹ ਰਿਕੁਐਸਟ ਆ ਕਿ ਉਹ ਆਪ ਹੀ ਇਹ ਕੰਮ ਬੰਦ ਕਰ ਦੇਣ, ਤੇ ਜੇਕਰ ਫਿਰ ਵੀ ਉਹਨਾਂ ਨੇ ਇਹ ਕੰਮ ਨਾ ਬੰਦ ਕੀਤਾ ਤੇ ਤੁਹਾਡਾ ਸਹਿਯੋਗ ਲੈ ਕੇ ਤੇ ਜੋ ਵੀ ਸਾਡੇ ਵੱਲੋਂ ਕਾਨੂੰਨੀ ਤੌਰ ਦੇ ਉੱਤੇ ਸਖਤੀ ਕਰਨ ਦੀ ਲੋੜ ਪਏਗੀ, ਉਹ ਕੀਤੀ ਜਾਏਗੀ। ਕਿਸੇ ਮੁਹੱਲੇ ਦੇ ਵਿੱਚ ਜਾਂ ਕਿਸੇ ਪਿੰਡ ਦੇ ਵਿੱਚ ਕੋਈ ਅਜਿਹਾ ਅਨਸਰ ਜਿਹੜਾ ਉਹ ਦੁਬਾਰਾ ਜਿਹੜਾ ਉਹ ਅ, ਨਸ਼ੇ ਦੀ ਸ਼ੁਰੂਆਤ ਕਰਦਾ ਤਾਂ ਸਾਡੇ ਧਿਆਨ ਦੇ ਵਿੱਚ ਲਿਆਂਦਾ ਜਾਵੇ। ਬਾਕੀ ਸਾਡੀ ਆਪਣੀ ਨਜ਼ਰ ਤੇ ਜਿਹੜੀ ਪੂਰੀ ਆ, ਨਸ਼ੇ ਵਾਲੇ ਬੰਦੇ ਨੂੰ ਕਿਸੇ ਕੀਮਤ ਦੇ ਉੱਤੇ ਬਖਸ਼ਿਆ ਨਹੀਂ ਜਾਏਗਾ। ਜਿਹੜੇ ਜਿਹੜੇ ਅ, ਸਕੂਲ ਹੈਗੇ ਨੇ, ਸਭ ਤੋਂ ਪਹਿਲਾਂ ਤਾਂ ਸਕੂਲ ਦੇ ਵਿੱਚ ਜਾ ਕੇ ਡੇ ਬਾਈ ਡੇ ਅਸੀਂ ਜਿਹੜਾ ਉਹ ਸੈਮੀਨਾਰ ਕਰਾਂਗੇ, ਕਿਉਂਕਿ ਬੱਚੇ ਵੀ ਤਾਂ ਸਾਡੇ ਹੀ ਨੇ, ਤੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਟ੍ਰੈਫਿਕ ਨਿਯਮ ਕੀ ਕਹਿੰਦੇ ਨੇ ਜਾਂ ਤੁਹਾਡੀ ਏਜ ਕਿੰਨੀ ਹੈ, ਤੁਹਾਨੂੰ ਇਹ ਚੀਜ਼ ਚਲਾਉਣੀ ਅਲਾਊਡ ਆ ਜਾਂ ਨਹੀਂ। ਉਹਨਾਂ ਨੂੰ ਪਿਆਰ ਨਾਲ ਸਮਝਾਵਾਂਗੇ ਔਰ ਸਕੂਲ ਵਾਲਿਆਂ ਦਾ ਵੀ ਸਹਿਯੋਗ ਲਵਾਂਗੇ ਕਿ ਸਾਡੇ ਵੱਧ ਤੋਂ ਵੱਧ ਲੈਕਚਰ ਜਿਹੜੇ ਆਪਣੇ ਆਪਣੇ ਸਕੂਲ ਦੇ ਵਿੱਚ ਕਰਵਾਉਣ। ਤੇ ਫਿਰ ਵੀ ਜੇਕਰ ਕੁਛ ਹੁੰਦੇ ਨੇ ਜਿਹੜੇ ਬਿਨਾਂ ਲੈਕਚਰ ਤੋਂ ਜਾਂ ਸਕੂਲ ਦੇ ਜਾਂ ਪੇਰੈਂਟਸ ਨੂੰ ਵੀ ਕਈ ਵਾਰੀ ਬਲੈਕਮੇਲ ਕਰਕੇ ਬਾਜ਼ਾਰ ਦੇ ਵਿੱਚ ਆ ਕੇ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਨੂੰ ਫਿਰ ਜੋ ਸਾਡੇ ਵੱਲੋਂ ਸਖਤੀ ਹੋਏਗੀ, ਉਹਦੇ ਨਾਲ ਫਿਰ ਇਹਨਾਂ ਨੂੰ ਠੱਲ੍ਹ ਪਾਈ ਜਾਏਗੀ। ਕੋਲ ਵੀ ਟ੍ਰੈਫਿਕ ਨਿਯਮਾਂ ਦੀਆਂ ਜਿਹੜੀਆਂ ਨੇ ਉਹ ਪਾਵਰਾਂ ਹੈਗੀਆਂ ਨੇ, ਤੇ ਜਿਹਦੀ ਲੋੜ ਪਈ ਉਹਦੇ ਚਲਾਨ ਕੀਤੇ ਜਾਣਗੇ, ਜੇ ਲੋੜ ਪਈ ਤੇ ਗੱਡੀ ਵੀ ਬਾਉਂਡ ਕੀਤੀ ਜਾਏਗੀ। ਸਹਿਯੋਗ ਦਿਓ, ਚਾਹੇ ਉਹ ਨਸ਼ਿਆਂ ਵਿਰੁੱਧ ਹੋਵੇ, ਚਾਹੇ ਕੋਈ ਸਮਾਜ ਦੇ ਵਿੱਚ ਗਲਤ ਕੋਈ ਅ, ਅਫਵਾਹ ਹੋਵੇ, ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਜਿੱਥੇ ਅਸੀਂ ਥੋੜ੍ਹਾ ਕੰਮ ਕਰਨਾ, ਉੱਥੇ ਮੇਰੇ ਖਿਆਲ ਅਸੀਂ ਹੰਡਰਡ ਵਨ ਪਰਸੈਂਟ ਕੰਮ ਕਰ ਸਕਦੇ ਹਾਂ। ਉਸ ਸ- ਸਹਿਯੋਗ ਤੋਂ ਬਗੈਰ ਤੇ ਕੋਈ ਵੀ ਕੰਮ ਜਿਹੜਾ ਉਹ ਚੱਲ ਨਹੀਂ ਸਕਦਾ। ਤੇ ਪਬਲਿਕ ਅੱਗੇ ਇਹੋ ਹੀ ਅਪੀਲ ਆ ਵੀ ਸੱਚੀ ਤੇ ਠੋਸ ਇਤਲਾਹ ਸਾਨੂੰ ਦਿਓ ਤਾਂ ਕਿ ਅਸੀਂ ਉੱਤੇ ਕਾਰਵਾਈ ਕਰੀਏ ਤੇ ਕਿਸੇ ਨਾਲ ਨਜਾਇਜ਼ ਨਾ ਹੋਵੇ।